ਮੈਂ sarwansinghpandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਹਾਨੂੰ ਪਤਾ, ਐਤਕੀ 3 ਅਕਤੂਬਰ ਨੂੰ ਅਸੀਂ ਲਖੀਮਪੁਰ ਖੀਰੀ ਵਾਲੇ ਜਿਹੜਾ ਭਾਜਪਾ ਸਰਕਾਰ ਨੇ ਕਤਲਕਾਂਡ ਕਰਾਇਆ ਸੀਗਾ, ਜਿਹੜਾ ਉਸ ਵੇਲੇ ਦਾ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟੈਨੀ, ਉਹਦਾ ਪੁੱਤਰ ਆਸ਼ੀਸ਼ ਮਿਸ਼ਰਾ ਟੈਨੀ, ਜਿਹਨੇ ਥਾਰ ਗੱਡੀ ਚੜ੍ਹਾ ਕੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਸੀਗਾ। ਅਸੀਂ ਇਹੀ ਕਹਿਣਾ ਚਾਹੁੰਦੇ ਸੀ, ਜਿਹੜਾ ਅਸੀਂ ਕਿਸਾਨ ਭਵਨ ਇਕੱਠ ਕਰਕੇ 17 ਸੈਕਟਰ ਤੱਕ ਮਾਰਚ ਕਰਨਾ ਸੀ, ਕਿ ਉਸ ਘਟਨਾ ਦਾ ਇਨਸਾਫ, ਕਤਲਾਂ ਦਾ ਇਨਸਾਫ ਸਾਨੂੰ ਨਹੀਂ ਮਿਲਿਆ ਹੈਗਾ ਔਰ ਉਹਦੇ ਮੁੱਖ ਗਵਾਹਾਂ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਔਰ ਉਹਦੀ ਇਨਕੁਆਇਰੀ ਕਰਨ ਤੋਂ ਬਾਅਦ ਅੱਜ ਜਿਹੜਾ ਵਾ ਉਹ ਅਜੇ ਮਿਸ਼ਰਾ ਟੈਨੀ ਤੇ ਆਸ਼ੀਸ਼ ਮਿਸ਼ਰਾ ਟੈਨੀ ਤੇ FIR ਦਰਜ ਹੋਈ ਆ ਗਵਾਹਾਂ ਨੂੰ ਧਮਕੀਆਂ ਦੇਣ ਵਾਲੇ ਮਸਲੇ ਤੇ। ਔਰ ਹੁਣ ਜਿਹੜਾ ਉਹਦਾ ਮੁੱਖ ਗਵਾਹ ਗੁਰਅਮਨੀਤ ਸਿੰਘ ਮੰਗਟ ਆ, ਉਹਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਕਰਕੇ ਪੂਰੇ ਦੇਸ਼ ਦੁਨੀਆ ਦੀਆਂ ਨਿਗਾਹਾਂ ਇੱਥੇ ਨੇ। ਇਹਦਾ ਇਨਸਾਫ ਮਿਲਣਾ ਚਾਹੀਦਾ, ਦੋਸ਼ੀਆਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ, ਨਹੀਂ ਤਾਂ ਕਿਸਾਨ ਮਜ਼ਦੂਰ ਮੋਰਚਾ ਆਉਣ ਵਾਲੇ ਸਮੇਂ 'ਚ ਵਿਚਾਰ ਕਰਕੇ ਤੇ ਅਗਲਾ ਫੈਸਲਾ ਕਰੂਗਾ। ਧੰਨਵਾਦ।